ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਆਪਣੇ ਚੈਨਲ Aarman zindagi de ਉੱਪਰ। ਅੱਜ ਦੀ ਕਹਾਣੀ ਹੈ ਜਦ ਲਹੂ ਚਿੱਟਾ ਹੁੰਦਾ ਹੈ। ਬਾਪੂ ਦਿਆਲ ਸਿੰਘ ਭਾਰਤ ਦੀ ਵੰਡ ਤੋਂ ਬਾਅਦ ਚੜ੍ਹਦੇ ਪੰਜਾਬ ਵਿੱਚ ਆ ਵੱਸਦਾ ਹੈ। ਇੱਥੇ ਉਸ ਦੇ ਘਰ ਪੰਜ ਬੱਚੇ ਪੈਦਾ ਹੁੰਦੇ ਹਨ, ਜਿਨ੍ਹਾਂ ਵਿੱਚ ਤਿੰਨ ਲੜਕੇ ਅਤੇ ਦੋ ਲੜਕੀਆਂ ਸਨ। ਦਿਆਲ ਸਿੰਘ ਦੇ ਤੀਜੇ ਬੱਚੇ ਦਾ ਨਾਂ ਗੁਰਬਖਸ਼ ਸਿੰਘ ਹੁੰਦਾ ਹੈ। ਗੁਰਬਖਸ਼ ਸਿੰਘ ਦਾ ਵੱਡਾ ਭਰਾ ਪੜ੍ਹਾਈ ਕਰਕੇ ਸਰਕਾਰੀ ਨੌਕਰੀ ਲੱਗ ਜਾਂਦਾ ਹੈ ਤੇ ਗੁਰਬਖਸ਼ ਸਿੰਘ ਘਰ ਦਾ ਖੇਤੀਬਾੜੀ ਦਾ ਕੰਮ ਕਰਦਾ ਹੈ ਤੇ ਛੋਟਾ ਭਰਾ ਪੜ੍ਹਾਈ ਕਰਦਾ ਹੈ। ਛੋਟਾ ਭਰਾ ਵੀ ਪੜ੍ਹਾਈ ਕਰਕੇ ਵਿਦੇਸ਼ ਚਲਾ ਜਾਂਦਾ ਹੈ। ਗੁਰਬਖਸ਼ ਸਿੰਘ ਦਾ ਵਿਆਹ ਪਿਆਰੋ ਕੌਰ ਨਾਲ ਹੋ ਜਾਂਦਾ ਹੈ। ਉਸ ਦੇ ਘਰ ਤਿੰਨ ਕੁੜੀਆਂ ਅਤੇ ਇੱਕ ਮੁੰਡਾ ਪੈਦਾ ਹੁੰਦਾ ਹੈ। ਇੱਕ ਦਿਨ ਪਿਆਰੋ ਘਰ ਦਾ ਕੰਮ ਕਰਦੀ ਹੋਈ ਨੂੰ ਅਚਾਨਕ ਦੌਰਾ ਪੈ ਜਾਂਦਾ ਹੈ, ਜਿਸ ਨਾਲ ਉਸ ਦੀ ਮੌਤ ਹੋ ਜਾਂਦੀ ਹੈ। ਗੁਰਬਖਸ਼ ਸਿੰਘ ਦੀ ਇੱਕ ਲੜਕੀ ਉਸ ਦੇ ਰਿਸ਼ਤੇਦਾਰ ਲੈ ਜਾਂਦੇ ਹਨ ਤੇ ਗੁਰਬਖਸ਼ ਕੋਲ ਇੱਕ ਕੁੜੀ ਤੇ ਇੱਕ ਮੁੰਡਾ ਰਹਿ ਜਾਂਦੇ ਹਨ। ਪਰਿਵਾਰ ਵੱਲੋਂ ਗੁਰਬਖਸ਼ ਸਿੰਘ ਦਾ ਦੂਜਾ ਵਿਆਹ ਕੀਤਾ ਜਾਂਦਾ ਹੈ। ਦੂਜੇ ਵਿਆਹ ਵਿੱਚ ਇੱਕ ਲੜਕੀ ਪੈਦਾ ਹੁੰਦੀ ਹੈ। ਗੁਰਬਖਸ਼ ਦੀ ਦੂਜੀ ਪਤਨੀ ਉਸ ਦੇ ਪਹਿਲੇ ਬੱਚਿਆਂ ਨੂੰ ਚੰਗਾ ਨਹੀਂ ਸਮਝਦੀ ਤੇ ਗੁਰਬਖਸ਼ ਸਿੰਘ ਦੇ ਲੜਕੇ ਨੂੰ ਘਰੋਂ ਕੱਢ ਦਿੰਦੀ ਹੈ। ਗੁਰਬਖਸ਼ ਸਿੰਘ ਦਾ ਲੜਕਾ, ਜਿਸ ਦਾ ਨਾਂ ਵੀਰੂ ਹੁੰਦਾ ਹੈ, ਉਹ ਰਿਸ਼ਤੇਦਾਰਾਂ 'ਤੇ ਰੁਲ ਖੁਲ ਕੇ ਪਲਦਾ ਹੈ। ਆਪਣੀ ਮਾਂ ਨਾ ਹੋਣ ਕਾਰਨ ਵੀਰੂ ਮਾੜੀ ਸੰਗਤ ਵਿੱਚ ਪੈ ਜਾਂਦਾ ਹੈ। ਹੁਣ ਇੱਧਰ ਵੀਰੂ ਦੀ ਮਤਰੇਈ ਮਾਂ ਵੀ ਮਰ ਚੁੱਕੀ ਹੁੰਦੀ ਹੈ। ਜਦ ਵੀਰੂ ਦੇ ਘਰ ਆਉਣ ਦੀ ਉਮੀਦ ਹੁੰਦੀ ਹੈ ਤਾਂ ਵੀਰੂ ਮਾੜੀ ਸੰਗਤ ਕਾਰਨ ਜੇਲ੍ਹ ਵਿੱਚ ਹੁੰਦਾ ਹੈ। ਗੁਰਬਖਸ਼ ਸਿੰਘ ਨੂੰ ਆਪਣੇ ਪੁੱਤਰ ਦੀ ਬਹੁਤ ਯਾਦ ਆਉਂਦੀ ਹੈ। ਉਹ ਆਪਣੇ ਪੁੱਤਰ ਨੂੰ ਹਰ ਹੀਲੇ ਘਰ ਲਿਆਉਣਾ ਚਾਹੁੰਦਾ ਹੈ। ਘਰ ਦੀ ਗਰੀਬੀ ਦੇ ਕਾਰਨ ਇੱਧਰ ਗੁਰਬਖਸ਼ ਨੂੰ ਵੀ ਬਹੁਤ ਮਿਹਨਤ ਕਰਨੀ ਪੈਂਦੀ ਹੈ। ਇੰਨੀ ਮਿਹਨਤ ਕਰਨ ਕਾਰਨ ਵੀ ਉਹ ਘਰਦਿਆਂ ਦੀਆਂ ਲੋੜਾਂ ਨਹੀਂ ਪੂਰੀਆਂ ਕਰ ਪਾਉਂਦਾ। ਗੁਰਬਖਸ਼ ਸਿੰਘ ਆਪਣੇ ਭਰਾ ਦੇ ਘਰ ਰਹਿਣ ਲਈ ਮਜਬੂਰ ਹੋ ਜਾਂਦਾ ਹੈ। ਇਸ ਸਮੇਂ ਗੁਰਬਖਸ਼ ਦੇ ਘਰ ਵਿੱਚ ਉਸ ਦੀ ਲੜਕੀ ਵੀ ਉਸ ਦੇ ਨਾਲ ਹੁੰਦੀ ਹੈ। ਲੜਕੀ ਛੋਟੀ ਹੋਣ ਦੇ ਕਾਰਨ ਰੋਟੀ ਪਾਣੀ ਮੁਸ਼ਕਿਲ ਹੋ ਜਾਂਦੀ ਹੈ। ਗੁਰਬਖਸ਼ ਦਾ ਭਰਾ ਉਸ ਨੂੰ ਰੋਟੀ ਪਾਣੀ ਤੋਂ ਬੁਰਾ ਚੰਗਾ ਬੋਲਦਾ ਹੈ ਤੇ ਗੁਰਬਖਸ਼ ਆਪਣੇ ਹੋਰ ਰਿਸ਼ਤੇਦਾਰਾਂ 'ਤੇ ਚਲਾ ਜਾਂਦਾ ਹੈ। ਉੱਥੇ ਵੀ ਉਸ ਨੂੰ ਰੋਟੀ ਤੋਂ 100 ਤਰ੍ਹਾਂ ਦੀਆਂ ਗੱਲਾਂ ਸੁਣਨੀਆਂ ਪੈਂਦੀਆਂ ਹਨ। ਹੁਣ ਤੱਕ ਉਸ ਦਾ ਪੁੱਤਰ ਵੀ ਜੇਲ੍ਹ 'ਚੋਂ ਆ ਜਾਂਦਾ ਹੈ। ਗੁਰਬਖਸ਼ ਆਪਣੇ ਪੁੱਤਰ ਦਾ ਵਿਆਹ ਕਰਦਾ ਹੈ।
ਤੇ ਦੁਬਾਰਾ ਆਪਣੇ ਘਰ ਰਿਹਾਇਸ਼ ਕਰਦਾ ਹੈ। ਗੁਰਬਖਸ਼ ਨੂੰ ਇਹ ਨਹੀਂ ਪਤਾ ਹੁੰਦਾ ਕਿ ਵੀਰੂ ਮਾੜੇ ਨਸ਼ਿਆਂ ਵਿੱਚ ਪੈ ਚੁੱਕਿਆ ਹੁੰਦਾ ਹੈ। ਵੀਰੂ ਲੋਕਾਂ ਦੇ ਘਰ ਵਿੱਚ ਚੋਰੀਆਂ ਕਰਨੀਆਂ ਸ਼ੁਰੂ ਕਰ ਦਿੰਦਾ ਹੈ, ਜਿਸ ਨਾਲ ਗੁਰਬਖਸ਼ ਬਹੁਤ ਦੁਖੀ ਹੁੰਦਾ ਹੈ। ਉਹ ਵੀਰੂ ਨੂੰ ਕਹਿੰਦਾ ਹੈ ਕਿ ਮੈਂ ਬਹੁਤ ਅਰਦਾਸਾਂ ਬੇਨਤੀਆਂ ਕਰਕੇ ਤੈਨੂੰ ਘਰ ਲੈ ਕੇ ਆਇਆ। ਤੇਰੇ ਘਰ ਆਉਣ ਨਾਲ ਆਪਣਾ ਉਜੜਿਆ ਹੋਇਆ ਘਰ ਦੁਬਾਰਾ ਵਸਿਆ ਹੈ ਤੇ ਤੂੰ ਫਿਰ ਗਲਤ ਸੰਗਤ ਵਿੱਚ ਪੈ ਕੇ ਘਰ ਨੂੰ ਦੁਬਾਰਾ ਉਜਾੜ ਰਿਹਾ ਹੈ। ਵੀਰੂ ਆਪਣੇ ਪਿਤਾ ਨੂੰ ਜਾਨੋਂ ਮਾਰਨ ਦੀ ਕੋਸ਼ਿਸ਼ ਕਰਦਾ ਹੈ ਤੇ ਗੁਰਬਖਸ਼ ਸਿੰਘ ਆਪਣੀ ਛੋਟੀ ਲੜਕੀ ਨੂੰ ਨਾਲ ਲੈ ਕੇ ਇੱਕ ਆਸ਼ਰਮ ਵਿੱਚ ਰਹਿਣਾ ਸ਼ੁਰੂ ਕਰ ਦਿੰਦਾ ਹੈ। ਗੁਰਬਖਸ਼ ਨੇ ਆਪ ਅਨਪੜ੍ਹ ਰਹਿ ਕੇ ਤੇ ਮਿਹਨਤ ਕਰਕੇ ਜਿਨ੍ਹਾਂ ਨੂੰ ਪੜ੍ਹਾਇਆ ਹੁੰਦਾ ਹੈ, ਉਹ ਆਪਣੇ ਘਰ ਸੁੱਖ ਦੀ ਜ਼ਿੰਦਗੀ ਬਤੀਤ ਕਰਦੇ ਹਨ, ਪਰ ਗੁਰਬਖਸ਼ ਸਿੰਘ ਦੀ ਕੋਈ ਬਾਤ ਨਹੀਂ ਲੈਂਦਾ। ਇਸ ਕਹਾਣੀ ਦਾ ਇਹ ਅਰਥ ਹੈ ਕਿ ਭਰਾਵਾਂ ਵਿੱਚ ਵੀ ਮੋਹ ਪਿਆਰ ਘਟਦਾ ਜਾ ਰਿਹਾ ਹੈ ਤੇ ਲਹੂ ਚਿੱਟੇ ਹੁੰਦੇ ਜਾ ਰਹੇ ਹੈ। ਬੁਰੇ ਸਮੇਂ ਵਿੱਚ ਵੀ ਇੱਕ ਭਰਾ ਦੂਸਰੇ ਭਰਾ ਨੂੰ ਨਹੀਂ ਪੁੱਛ।